ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਜੀ।
ਅ, ਤੁਸੀਂ ਅੱਜ ਮੀਡੀਆ ਦੇ ਰੂਬਰੂ ਹੋਏ ਹੋ, ਸਾਡੇ ਜਰੀਏ ਸਰਕਾਰ ਨੂੰ ਕੋਈ ਅ, ਬੇਨਤੀ ਪੱਤਰ ਵੀ ਅੱਜ ਦੇ ਕੇ ਆਏ ਹੋ, ਅ, ਤੇ ਤੁਸੀਂ ਅ, ਸਭ ਤੋਂ ਪਹਿਲਾਂ ਸਰ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਜੀ ਸਤਵੀਰ ਸਿੰਘ ਸੋਢੀ, ਪੰਜਾਬ ਟੈਕਸੀ ਆਪਰੇਟਰ ਯੂਨੀਅਨ ਤੋਂ ਤੇ ਸੂਬਾ ਜਨਰਲ ਸਕੱਤਰ ਦਾ ਮੇਰੇ ਕੋਲ ਅਹੁਦਾ ਹੈ ਜੀ। ਤੇ ਮੈਂ ਅੱਜ ਪੰਜਾਬ ਦੇ ਏਡੀਜੀਪੀ
ਅਰਪਿਤ ਸ਼ੁਕਲਾ।
ਅਰਪਿਤ ਸ਼ੁਕਲਾ ਜੀ, ਉਹਨਾਂ ਨੂੰ ਮਿਲ ਕੇ ਆਏ ਹਾਂ ਜੀ। ਸੋ ਉਹਨਾਂ ਨੂੰ ਮਿਲਣ ਦਾ ਕਾਰਨ ਇਹ ਸੀ ਕਿਉਂਕਿ ਜੋ ਜੋ ਕਿ ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਦਰਪੇਸ਼ ਮੁਸ਼ਕਲਾਂ ਸੀ, ਸਾਡੇ ਟੈਕਸੀ ਵਾਲੇ ਭਰਾਵਾਂ ਨੂੰ ਆ ਰਹੀਆਂ ਸੀ। ਟੈਕਸੀ ਆਪਰੇਟਰਾਂ ਨੂੰ, ਟਰਾਂਸਪੋਰਟਰਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ, ਉਹਨਾਂ ਦਾ ਸਾਹਮਣਾ ਕਰਨਾ ਪਿਆ, ਜਿਵੇਂ ਕਿ ਡਰਾਈਵਰ ਭਾਈਚਾਰੇ ਨਾਲ ਕੁੱਟਮਾਰ, ਗੱਡੀਆਂ ਦੀ ਭੰਨ ਤੋੜ, ਉਸ ਤੋਂ ਇਲਾਵਾ ਸਵਾਰੀਆਂ ਨਾਲ ਵੀ ਕਈ ਹੱਥੋਂ ਪਾਈ ਤੱਕ ਹੋਇਆ ਗਿਆ। ਉਹ ਜਿਹੜੀਆਂ ਸਮੱਸਿਆਵਾਂ ਨੂੰ ਲੈ ਕੇ ਅਸੀਂ ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਦੇ ਜੋ ਪ੍ਰਸ਼ਾਸਨ ਹੈ, ਉਹਨੂੰ ਲੈਟਰ ਕੱਢੇ ਗਏ, ਪੰਜਾਬ ਦੇ ਜਿਹੜੇ ਪ੍ਰਸ਼ਾਸਕ ਉੱਚ ਅਧਿਕਾਰੀ ਨੇ, ਉਹਨਾਂ ਨੂੰ ਲੈਟਰ ਕੱਢੇ ਗਏ, ਹਿਮਾਚਲ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕੱਢੇ ਗਏ। ਸੋ ਉਹਨਾਂ ਲੈਟਰਾਂ ਦੇ ਤਹਿਤ ਕੱਲ੍ਹ ਸਾਨੂੰ ਕਾਲ ਆਈ ਏਡੀਜੀਪੀ ਅਰਪਿਤ ਸ਼ੁਕਲਾ ਜੀ ਦੀ, ਉਹਨਾਂ ਦੇ ਐਡੀਟਰ ਸਾਹਿਬ ਦੀ, ਕਿ ਆ ਕੇ ਸਾਹਿਬ ਨੂੰ ਮਿਲਿਆ ਜਾਵੇ ਕਿ ਤੁਹਾਡੇ ਜੋ ਜੋ ਵੀ ਤੁਸੀਂ ਸਮੱਸਿਆਵਾਂ ਨੂੰ ਲੈ ਕੇ ਸਾਨੂੰ ਲੈਟਰ ਕੱਢੇ ਨੇ, ਉਹਨਾਂ ਬਾਬਤ ਆ ਕੇ ਗੱਲਬਾਤ ਕੀਤੀ ਜਾਵੇ। ਸੋ ਉਸੇ ਬਾਬਤ ਅਸੀਂ ਅੱਜ ਤਕਰੀਬਨ ਗਿਆਰਾਂ ਵਜੇ ਜਾ ਕੇ ਸ਼੍ਰੀ ਅਰਪਿਤ ਸ਼ੁਕਲਾ ਜੀ ਨੂੰ ਮਿਲੇ ਤੇ ਬੜੇ ਨਾਈਸ ਪਰਸਨ ਸੀ ਤੇ ਵਧੀਆ ਉਹਨਾਂ ਨੇ ਸਾਡੀ ਗੱਲਬਾਤ ਸੁਣੀ। ਸੋ ਉਹਨਾਂ ਨੂੰ ਅਸੀਂ ਜਾਣੂ ਕਰਵਾਇਆ ਕਿ ਪਿਛਲੇ ਸਮੇਂ ਦੇ ਦੌਰਾਨ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ, ਜਿਨ੍ਹਾਂ ਨੂੰ ਲੈ ਕੇ ਸਾਡਾ ਜਿਹੜਾ ਟੈਕਸੀ ਭਾਈਚਾਰਾ ਹੈ, ਟੈਕਸੀ ਆਪਰੇਟਰ ਨੇ ਜਾਂ ਮਾਲਕ ਨੇ, ਚਾਲਕ ਨੇ, ਉਹਨਾਂ ਦੇ ਵਿੱਚ ਇੱਕ ਸਹਿਮ ਦਾ ਕਾਰਨ ਬਣੀਆਂ ਉਹ ਘਟਨਾਵਾਂ ਨੇ ਜਿਹੜੀਆਂ, ਕਿਉਂਕਿ ਸਾਡਾ ਰੁਜ਼ਗਾਰ ਹੈ ਜੀ, ਸਾਡਾ ਕਿਹੜਾ ਕੋਈ ਦੁਕਾਨ ਹੈ ਵੀ ਇੱਕ ਥਾਂ ਖੜ੍ਹ ਕੇ ਅਸੀਂ ਕੰਮ ਕਰ ਲੈਣਾ। ਅਸੀਂ ਤਾਂ ਰੋਜ਼ ਰੋਡਾਂ 'ਤੇ ਚੱਲਣਾ। ਸਾਡਾ ਕੰਮ ਕੀ ਹੈ? ਅਸੀਂ ਤਾਂ ਸਵਾਰੀ ਨੂੰ ਲੈ ਕੇ ਜਾਣਾ, ਉਹੀ ਸਾਡੀ ਰੋਜੀ ਹੈ, ਰੋਟੀ ਹੈ। ਜੇ ਉਹ ਕਮਾਵਾਂਗੇ ਤਾਂ ਘਰਦਿਆਂ ਨੂੰ, ਬੱਚਿਆਂ ਨੂੰ, ਆਪਣਿਆਂ ਨੂੰ, ਘਰ ਨੂੰ ਚਲਾਵਾਂਗੇ। ਅਸੀਂ ਖੜ੍ਹ ਨਹੀਂ ਸਕਦੇ, ਸਾਡਾ ਨਾ ਖੜ੍ਹਨ ਦਾ ਐਡਾ ਸਾਡੇ ਕੋਲ ਕੋਈ ਸਿਸਟਮ ਹੈ ਕਿ ਅਸੀਂ ਖੜ੍ਹ ਕੇ ਆਪਣਾ ਘਰ ਚਲਾ ਸਕੀਏ। ਸਾਨੂੰ ਤਾਂ ਜਾਣਾ ਪੈਣਾ, ਕਿਉਂਕਿ ਪੰਜਾਬ ਲੈਵਲ 'ਤੇ ਲਾ ਲਓ ਜਾਂ ਇੰਡੀਆ ਲੈਵਲ 'ਤੇ ਲਾ ਲਓ, ਜਿੰਨਾ ਵੀ ਡਰਾਈਵਰ ਭਾਈਚਾਰਾ ਉਹਨੂੰ ਆਊਟ ਆਫ ਸਟੇਟ ਦੇ ਵਿੱਚ ਜਾਣਾ ਹੀ ਪਊਗਾ ਅਗਰ ਰੋਜੀ ਰੋਟੀ ਕਮਾਉਣੀ ਹੈ। ਇੱਕ ਸਟੇਟ ਦੇ ਵਿੱਚ ਨਹੀਂ ਕੰਮ ਕੀਤਾ ਜਾ ਸਕਦਾ। ਉਸੇ ਤਹਿਤ ਸਾਨੂੰ ਸੀਜ਼ਨ ਵਾਈਜ਼, ਜਿਵੇਂ ਕਈ ਵਾਰ ਜੋ ਸਿਆਲ ਦਾ ਸੀਜ਼ਨ ਹੈ, ਅਸੀਂ ਦਿੱਲੀ ਏਅਰਪੋਰਟ 'ਤੇ ਜਾਂਦੇ ਹਾਂ। ਉਹ ਤੋਂ ਇਲਾਵਾ ਜਿਵੇਂ ਹੁਣ ਗਰਮੀਆਂ ਦਾ ਮੌਸਮ ਆ ਜਾਂਦਾ ਤਾਂ ਸਾਨੂੰ ਹਿੱਲ ਸਟੇਸ਼ਨਾਂ 'ਤੇ ਜਾਣਾ ਪੈਂਦਾ, ਚਾਹੇ ਹਿਮਾਚਲ ਹੋਵੇ, ਜੰਮੂ ਕਸ਼ਮੀਰ ਹੋਵੇ ਜਾਂ ਉੱਤਰਾਖੰਡ ਹੋਵੇ, ਇਹਨਾਂ ਸਟੇਟਾਂ 'ਚ ਸਾਨੂੰ ਆਮ ਹੀ ਜਾਣਾ ਪੈਂਦਾ। ਸੋ ਇਸੇ ਤਹਿਤ ਜੋ ਸਾਡੀ ਇਹ ਸੀਜ਼ਨ ਸਟਾਰਟ ਹੁੰਦੇ ਹੀ ਜੋ ਸਾਡੀਆਂ ਗੱਡੀਆਂ ਹਿਮਾਚਲ 'ਚ ਗਈਆਂ, ਉੱਥੇ ਜਾ ਕੇ ਡਰਾਈਵਰ ਭਾਈਚਾਰੇ ਨਾਲ ਕੁੱਟਮਾਰ ਹੋਈ, ਗੱਡੀਆਂ ਦੀ ਭੰਨ ਤੋੜ ਹੋਈ। ਉਹਦੇ ਨਾਲ ਇੱਕ ਬਹੁਤ ਵੱਡਾ ਸਹਿਮ ਹੈ ਜਿਹੜਾ ਉਹ ਸਾਡੇ ਭਾਈਚਾਰੇ 'ਚ ਪਾਇਆ ਗਿਆ ਅਤੇ ਸਾਡਾ ਜਿਹੜਾ ਰੁਜ਼ਗਾਰ ਸੀ ਉਹ ਕਿਤੇ ਨਾ ਕਿਤੇ ਸਾਡੇ ਹੱਥੋਂ ਚਲੇ ਗਿਆ, ਕਿਉਂਕਿ ਡਰਾਈਵਰ ਭਾਈਚਾਰਾ ਜਾਣ ਤੋਂ ਕਤਰਾਉਣ ਲੱਗ ਪਿਆ ਕਿ ਮੈਂ ਹਿਮਾਚਲ ਨਹੀਂ ਜਾਵਾਂਗਾ, ਉੱਥੇ ਜਾ ਕੇ ਸਾਡੇ ਨਾਲ ਕਿਸੇ ਵੀ ਕਿਸਮ ਦੀ ਕੋਈ ਮਾੜੀ ਘਟਨਾ ਵਾਪਰ ਸਕਦੀ ਹੈ। ਸੋ ਇਸੇ ਜੋ ਮਾਹੌਲ ਹੈ, ਇਹਦੇ ਬਾਬਤ ਅੱਜ ਬਹੁਤ ਵਧੀਆ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਾਰੀਆਂ ਜਿਹੜੀਆਂ ਸਮੱਸਿਆਵਾਂ ਸੀ ਉਹਨਾਂ ਨੂੰ ਦੱਸਿਆ ਗਿਆ। ਅਸੀਂ ਪੰਜਾਬ ਸਰਕਾਰ ਨੂੰ ਗੁਹਾਰ ਲਾਈ, ਸਾਡੇ ਅਧਿਕਾਰੀਆਂ ਨੂੰ ਗੁਹਾਰ ਲਾਈ ਕਿ ਤੁਸੀਂ ਹਿਮਾਚਲ ਸਰਕਾਰ ਨੂੰ ਇਹਦੇ ਬਾਬਤ ਪੂਰਾ ਜਾਣੂ ਕਰਾਓ ਅਤੇ ਉਹਨਾਂ ਨੂੰ ਪੂਰਾ ਪ੍ਰੈਸ਼ਰ ਪਾ ਕੇ ਕਹੋ ਕਿ ਅੱਗੇ ਤੋਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਰੋਕਿਆ ਜਾਵੇ। ਸੋ ਉਹਨਾਂ ਨੇ ਉਸੇ ਟਾਈਮ ਇੱਕ ਲੈਟਰ ਜੋ ਤਿਆਰ ਕੀਤਾ ਅਤੇ ਸਾਡੀ ਯੂਨੀਅਨ ਦੇ ਲੈਟਰ ਪੈਡ ਦੇ ਉੱਤੇ ਹੀ ਤਿਆਰ ਕੀਤਾ ਗਿਆ ਅਤੇ ਉਹਨਾਂ ਵੱਲੋਂ ਰਿਕਮੈਂਡ ਕਰਕੇ ਹਿਮਾਚਲ ਦੇ ਡੀ ਜੀ ਪੀ ਸਾਹਿਬ ਨੂੰ ਅਤੇ ਮੁੱਖ ਮੰਤਰੀ ਸਾਹਿਬ ਨੂੰ ਉਹ ਭੇਜਿਆ ਗਿਆ। ਉਹ ਜੋ ਉਹ ਸਾਰੇ ਲੈਟਰ ਨੇ ਜਿਹੜੇ ਉਹ ਥਰੂ ਮਤਲਬ ਸਾਡੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਥਰੂ ਇਹ ਜਾ ਰਹੇ ਨੇ, ਅਸੀਂ ਸਿੱਧੇ ਨਹੀਂ ਪਾ ਰਹੇ। ਅਸੀਂ ਉਹਨਾਂ ਨੂੰ ਦਿੱਤੇ ਪੰਜਾਬ ਦੇ ਅਧਿਕਾਰੀਆਂ ਨੂੰ, ਉਹ ਅੱਗੇ ਹਿਮਾਚਲ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਭੇਜ ਰਹੇ ਨੇ, ਕਿਉਂਕਿ ਜਦੋਂ ਇੱਕ ਬਰਾਬਰ ਦਾ ਅਧਿਕਾਰੀ ਬਰਾਬਰ ਦੇ ਇੱਕ ਅਧਿਕਾਰੀ ਨੂੰ ਗੱਲ ਕਰਦਾ ਤਾਂ ਉਹਦੀ ਗੱਲ ਉਹਨੂੰ ਵਧੀਆ ਸਮਝ ਲੱਗ ਜਾਂਦੀ ਹੈ। ਸੋ ਉਹ ਇੱਕ ਬਹੁਤ ਵਧੀਆ ਸਾਨੂੰ ਅੱਜ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਹਿਮਾਚਲ ਦੇ ਵਿੱਚ ਤੁਹਾਡੇ ਨਾਲ ਕੋਈ ਵੀ ਕਿਸੇ ਕਿਸਮ ਦੀ ਘਟਨਾ ਨਹੀਂ ਵਾਪਰੂਗੀ। ਵੈਸੇ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਇੱਕ ਪਰਸਨਲ ਫੋਨ 'ਤੇ ਪਹਿਲਾਂ ਗੱਲਬਾਤ ਕਰੀ ਸੀ, ਜਿਵੇਂ ਆਪਾਂ ਆਪਾਂ ਕਰ ਲੈਂਦੇ ਹਾਂ ਕਿ ਆਹ ਘਟਨਾਵਾਂ ਵਾਪਰ ਰਹੀਆਂ, ਪਰ ਤੁਸੀਂ ਆ ਗਏ, ਤੁਹਾਡੇ ਥਰੂ ਜਦੋਂ ਜਾਊਗੀ, ਤੁਹਾਡੇ ਲੈਟਰ ਥਰੂ ਜਦੋਂ ਜਾਊਗੀ ਤਾਂ ਵਾਕਈ ਉਹਦਾ ਇੱਕ ਵਧੀਆ ਜਿਹੜਾ ਅਸਰ ਹੈ ਜਿਹੜਾ ਉਹ ਸਰਕਾਰ 'ਤੇ ਪਏਗਾ। ਸੋ ਗੱਲ ਕੀ ਹੈ, ਇੱਕ ਹੀਣ ਭਾਵਨਾ ਵਾਲੀ ਗੱਲ ਸੀ। ਹੋ ਸਕਦਾ ਕਈ ਪੰਜਾਬ ਦੇ ਵਿੱਚ ਕੁਝ ਘਟਨਾਵਾਂ ਵਾਪਰੀਆਂ ਅਤੇ ਉਹਨਾਂ ਨੂੰ ਲੈ ਕੇ ਹਿਮਾਚਲ ਦੇ ਵਿੱਚ ਉਹੀ ਬਦਲੇ ਦੀਆਂ ਜਿਹੜੀਆਂ ਘਟਨਾਵਾਂ ਸੀ ਉਹ ਵਾਪਰ ਰਹੀਆਂ ਸੀ। ਕਿਤੇ ਨਾ ਕਿਤੇ ਆਪਣੇ ਆਪ ਨੂੰ ਹੀਣ ਭਾਵਨਾ ਵਿੱਚ ਲੈ ਕੇ ਕੁਛ ਹੋ ਸਕਦਾ ਕਿ ਉੱਥੇ ਦੀਆਂ ਜਿਹੜੀਆਂ ਘਟਨਾਵਾਂ ਨੇ ਇੱਕ ਦੂਜੇ ਨਾਲ ਅਸੀਂ ਉਹਨਾਂ ਨੂੰ ਜੋੜ ਸਕਦੇ ਹਾਂ ਕਿ ਉਹਨਾਂ ਦਾ ਕਾਰਨ ਸ਼ਾਇਦ ਉਹੀ ਗੱਲਾਂ ਬਣੀਆਂ। ਅਤੇ ਉੱਥੇ ਹੁਣ ਇਹ ਵੀ ਹੋ ਸਕਦਾ, ਉਹਨਾਂ ਨੇ ਇਹ ਵੀ ਵਿਸ਼ਵਾਸ ਦਿਵਾਇਆ ਵੀ ਕਈ ਵਾਰ ਕੋਈ ਸ਼ਰਾਰਤੀ ਅਨਸਰ ਹੁੰਦੇ ਨੇ, ਹੋ ਸਕਦਾ ਉਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਾ ਹੋਵੇ, ਸਿਰਫ ਇੱਕ ਦੋ ਸਟੇਟਾਂ ਦੇ ਵਿੱਚ ਮਤਭੇਦ ਪੈਦਾ ਕਰਨ ਲਈ, ਦੋ ਸਟੇਟਾਂ ਦੇ ਵਿੱਚ ਉਹਨਾਂ ਦੇ ਰਿਸ਼ਤਿਆਂ ਨੂੰ ਖਰਾਬ ਕਰਨ ਲਈ ਕੁਝ ਸ਼ਰਾਰਤੀ ਜਿਹੜੇ ਅਨਸਰ ਨੇ, ਸ਼ਾਇਦ ਉਹੀ ਇਹ ਕਰ ਰਹੇ ਨੇ। ਸੋ ਅਸੀਂ ਵੀ ਕਿਹਾ ਜੀ ਦੇਖੋ, ਚਾਹੇ ਸ਼ਰਾਰਤੀ ਅਨਸਰ ਕਰ ਰਹੇ ਨੇ, ਚਾਹੇ ਕੋਈ ਜਾਣ ਬੁੱਝ ਕੇ ਕਰ ਰਿਹਾ ਜਾਂ ਜੋ ਵੀ ਹੋ ਰਿਹਾ, ਪਰ ਹੋ ਬਹੁਤ ਮਾੜਾ ਰਿਹਾ। ਇਹ ਪੰਜਾਬ ਸਰਕਾਰ ਪੰਜਾਬੀਆਂ ਲਈ ਵੀ ਹੈ ਅਤੇ ਹਿਮਾਚਲ ਲਈ ਵੀ ਹੈ, ਕਿਉਂਕਿ ਹਿਮਾਚਲ ਵੀ ਇੱਕ ਟੂਰਿਸਟ ਸਟੇਟ ਹੈ। ਅਗਰ ਟੂਰਿਸਟ ਜਾਊਗਾ ਤਾਂ ਉਹਦੀ ਜਿਹੜੀ ਇਨਕਮ ਹੈ, ਉਹਦੀ ਜਿਹੜੀ ਪੂਰੀ ਇਕੋਨੋਮੀ ਹੈ, ਉਹ ਉਹਦੇ 'ਤੇ ਹੀ ਡਿਪੈਂਡ ਕਰਦੀ ਹੈ ਜਿੰਨਾ ਉੱਥੇ ਟੂਰਿਸਟ ਜਾਊਗਾ। ਅਸੀਂ ਗੱਡੀਆਂ ਲੈ ਕੇ ਜਾਂਦੇ ਹਾਂ, ਉਹਨਾਂ ਦੇ ਟੈਕਸ ਭਰਦੇ ਹਾਂ ਅਤੇ ਟੋਲ ਟੈਕਸ ਦਿੰਦੇ ਹਾਂ, ਅਤੇ ਜਦੋਂ ਸਾਡੀ ਸਵਾਰੀ ਜਾਂਦੀ ਹੈ ਉੱਥੇ, ਚਾਹੇ ਕੋਈ ਕਮਰਾ ਲੈਂਦਾ, ਚਾਹੇ ਉੱਥੇ ਕੋਈ ਰੋਟੀ ਖਾਂਦਾ, ਚਾਹੇ ਕੋਈ ਉੱਥੇ ਜਾ ਕੇ ਕੋਈ ਕੱਪੜਾ ਖਰੀਦਦਾ, ਕੋਈ ਵੀ ਕਿਸੇ ਕਿਸਮ ਦੀ ਖਰੀਦੋ ਫਰੋਖਤ ਕਰਦਾ, ਕੋਈ ਵੀ ਬਿਜ਼ਨਸ ਹੈ, ਚਾਹੇ ਹਿਮਾਚਲ ਦਾ ਜੋ ਇੱਕ ਹਿੱਲ ਸਟੇਸ਼ਨ ਦਾ ਹੁੰਦਾ, ਚਾਹੇ ਕੋਈ ਘੋੜੇ ਦੀ ਸਵਾਰੀ ਕਰਾਉਂਦਾ, ਚਾਹੇ ਰੈਫਟਿੰਗ ਕਰਾਉਂਦਾ ਜਾਂ ਕੋਈ ਵੀ ਕਰਾਉਂਦਾ, ਉਹ ਉਹ ਉਹਦੇ ਵਿੱਚੋਂ ਕੁਛ ਨਾ ਕੁਛ ਹਿਮਾਚਲ ਸਰਕਾਰ ਨੂੰ ਜ਼ਰੂਰ ਜਾਂਦਾ। ਸੋ ਉਹਨਾਂ ਦੀ ਇਨਕਮ ਨਾਲ ਵੀ ਇਹ ਸਾਰਾ ਡਿਪੈਂਡ ਹੈ। ਸੋ ਇਸੇ ਚੀਜ਼ ਦੀ ਅਸੀਂ ਗੁਹਾਰ ਲਾਈ ਅਤੇ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਹਮੇਸ਼ਾ ਹੀ ਆਪਣੇ ਜਿਹੜੇ ਟੈਕਸੀ ਭਾਰੀ ਭਾਈਚਾਰੇ ਦੇ ਲੋਕ ਨੇ, ਟਰਾਂਸਪੋਰਟਰ ਲੋਕ ਨੇ, ਡਰਾਈਵਰ ਭਾਈਚਾਰਾ, ਉਹਨਾਂ ਦੇ ਹਿੱਤਾਂ ਨੂੰ ਲੈ ਕੇ ਸਮੇਂ-ਸਮੇਂ 'ਤੇ ਹਮੇਸ਼ਾ ਇਹ ਸੁਨੇਹਾ ਸਰਕਾਰਾਂ ਤੱਕ ਹੋਵੇ ਚਾਹੇ ਪ੍ਰਸ਼ਾਸਨ ਤੱਕ ਹੋਵੇ, ਉਹ ਪਹੁੰਚਾਉਂਦੇ ਰਹਿੰਦੇ ਨੇ, ਪਹੁੰਚਾਉਂਦੀ ਰਹੀ ਹੈ ਅਤੇ ਅੱਗੇ ਤੋਂ ਵੀ ਪਹੁੰਚਾਉਂਦੇ ਰਹਾਂਗੇ, ਤਾਂ ਕਿ ਜਿਹੜਾ ਸਾਡਾ ਡਰਾਈਵਰ ਭਾਈਚਾਰਾ ਉਹ ਨਿਡਰ ਹੋ ਕੇ ਕਿਸੇ ਡਰ ਜਾਂ ਭੈ ਦੇ ਮਾਹੌਲ ਤੋਂ ਮੁਕਤ ਹੋ ਕੇ ਆਪਣਾ ਵਧੀਆ ਕੰਮ ਕਰ ਸਕੇ ਅਤੇ ਵਧੀਆ ਆਪਣਾ ਖੁੱਲ੍ਹ ਦਿਲੀ ਨਾਲ ਸਿਸਟਮ ਨੂੰ ਚਲਾ ਸਕੇ। ਕਿਉਂਕਿ ਇਹੋ ਜਿਹੇ ਜਿਹੜੇ ਸਹਿਮ ਦੇ ਮਾਹੌਲ ਨੇ, ਇਹਨਾਂ ਨੂੰ ਲੈ ਕੇ ਜਦੋਂ ਸਾਡਾ ਡਰਾਈਵਰ ਭਾਈਚਾਰਾ ਕਿਤੇ ਵੀ ਜਾਊਗਾ ਤਾਂ ਉੱਥੇ ਜਾ ਕੇ ਉਹਨਾਂ ਨੂੰ ਡਰ ਦੇ ਕਾਰਨ ਜਾਂ ਕਿਸੇ ਕਾਰਨ ਹੋ ਸਕਦਾ ਐਕਸੀਡੈਂਟ, ਕੋਈ ਹੋਰ ਘਟਨਾਵਾਂ ਨੂੰ ਵੀ ਅੰਜਾਮ ਮਿਲ ਜਾਂਦਾ, ਕਿਉਂਕਿ ਲੱਗਦਾ ਹੁੰਦਾ ਵੀ ਪਤਾ ਨਹੀਂ ਮੈਂ ਅੱਗੇ ਸਟੇਟ 'ਚ ਵੜਨ ਲੱਗਿਆ, ਅੱਗੇ ਜਾ ਕੇ ਮੇਰੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਦਾ ਕੋਈ ਵਰਤਾਰਾ ਹੋਊਗਾ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ ਘਟਨਾ ਹੋਏਗੀ। ਸੋ ਉਹ ਉਹ ਭੈ ਨੂੰ ਮੁਕਤ ਕਰਨ ਲਈ ਅਸੀਂ ਇਹ ਸਾਰਾ ਮਤਲਬ ਸਿਸਟਮ ਨੂੰ ਲੈ ਕੇ ਆਏ ਹਾਂ, ਤਾਂ ਕਿ ਜਿਹੜਾ ਸਾਡਾ ਹਿਮਾਚਲ ਅਤੇ ਪੰਜਾਬ ਜਾਂ ਅਦਰ ਸਟੇਟਾਂ ਨਾਲ ਇੱਕ ਭਾਈਚਾਰਕ ਜਿਹੜਾ ਸਿਸਟਮ ਆ ਉਹ ਪੈਦਾ ਹੋ ਸਕੇ ਅਤੇ ਅਸੀਂ ਇੱਕ ਸਟੇਟ ਜਾਂ ਦੂਜੀ ਸਟੇਟ ਦੇ ਵਿੱਚ ਜਾਈਏ ਅਤੇ ਜਿਹੜਾ ਸਹਿਮ ਦਾ ਮਾਹੌਲ ਆ ਉਹਨੂੰ ਖਤਮ ਕੀਤਾ ਜਾਵੇ। ਅਤੇ ਸਰਕਾਰਾਂ ਨੂੰ ਵੀ ਬੇਨਤੀ ਹੈ, ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਜਿਹੜੀ ਕੰਟਰੋਵਰਸੀ ਹੈ ਉਹਨੂੰ ਖਤਮ ਕੀਤਾ ਜਾਵੇ ਅਤੇ ਸਾਨੂੰ ਰੁਜ਼ਗਾਰ ਕਰਨ ਦਾ ਪੂਰਾ ਖੁੱਲ੍ਹ ਕੇ ਮੌਕਾ ਦਿੱਤਾ ਜਾਵੇ। ਧੰਨਵਾਦ ਜੀ।
ਕਿਤੇ ਨਾ ਕਿਤੇ ਅ, ਇਹ ਜਿਹੜਾ ਅ, ਘਟਨਾਵਾਂ ਵਾਪਰ ਰਹੀਆਂ ਜਾਂ ਇਹ ਭਾਣੇ ਵਰਤੇ ਜਾ ਰਹੇ ਆ, ਕੀ ਇਹ ਪਹਿਲਾਂ ਵੀ ਕਦੀ ਇਸ ਤਰ੍ਹਾਂ ਹੋ ਚੁੱਕਿਆ?
ਨਹੀਂ, ਪਹਿਲਾਂ।
ਨਹੀਂ, ਮੈਂ ਦੇਖੋ ਇਹ ਜਿਹੜੀ ਨਾ ਗੱਲ ਆ, ਦੇਖੋ ਪਹਿਲੋਂ ਹੁੰਦਾ ਅੱਗੇ ਵੀ ਸੀਗਾ, ਇਹ 'ਚ ਕੋਈ ਸ਼ੱਕ ਨਹੀਂ ਵੀ ਅੱਗੇ ਘਟਨਾਵਾਂ ਨਹੀਂ ਹੁੰਦੀਆਂ ਸੀ, ਘਟਨਾਵਾਂ ਅੱਗੇ ਵੀ ਹੁੰਦੀਆਂ ਸੀ। ਪਰ ਗੱਲ ਕੀ ਹੈ, ਜਿਹੜਾ ਹੁਣੇ ਤਾਜ਼ਾ ਇੱਕ ਤੁਸੀਂ ਤੁਹਾਨੂੰ ਪਤਾ ਵੀ ਮਸਲਾ ਹੋ ਕੇ ਹਟਿਆ ਚੰਡੀਗੜ੍ਹ ਏਅਰਪੋਰਟ ਦਾ, ਅਗਰ ਅਸੀਂ ਉਹਨਾਂ ਜੋੜ ਕੇ ਦੇਖੀਏ ਤਾਂ ਉਹਦਾ ਹੀ ਇਹ ਅੱਗੇ ਜਿਹੜਾ ਦੂਆ, ਹਾਂ, ਉਹ ਉਹਦਾ ਹਿੱਸਾ ਬਣਦਾ ਜੀ।
ਹਿੱਸਾ ਬਣਦਾ ਉਹਦਾ।
ਹੁਣ ਕਿਸੇ ਨੇ ਵੀ ਉਹ ਗਲਤੀ ਕੀਤੀ ਆ ਜਾਂ ਕਹਿ ਲਓ ਜਾਂ ਸਹੀ ਕੀਤਾ, ਅਸੀਂ ਉਹਦੇ ਵਿੱਚ ਨਹੀਂ ਆਉਣਾ ਚਾਹੁੰਦੇ, ਪਰ ਉਹਨੂੰ ਅਸਲੀ ਜਿਹੜਾ ਫੇਸ ਕਰ ਰਹੇ ਅਸੀਂ ਕਰ ਰਹੇ ਹਾਂ, ਉਹਨੂੰ ਇੱਕ ਡਰਾਈਵਰ ਫੇਸ ਕਰ ਰਿਹਾ, ਕਿਉਂਕਿ ਉਸ ਚੀਜ਼ ਤੋਂ ਬਾਅਦ, ਉਸ ਘਟਨਾ ਤੋਂ ਬਾਅਦ 'ਚ ਅਗਰ ਕਿਸੇ ਨੂੰ ਪ੍ਰੋਬਲਮ ਆਈ ਆ ਤਾਂ ਉਹ ਪ੍ਰੋਬਲਮ ਡਰਾਈਵਰਾਂ ਨੂੰ ਆਈ ਆ। ਜ਼ਿਆਦਾ ਹੀ ਇਹ ਕੰਮ ਜਿਹੜਾ ਸਾਡਾ ਜਿੰਨੇ ਵੀ ਵੀਰ ਸਾਡੇ ਗਏ ਆ, ਹੁਣੇ ਪਿੱਛੇ ਜਿਹੇ ਦੋ ਹਫ਼ਤੇ ਪਹਿਲਾਂ ਮੁੰਡਾ ਭੁਪਿੰਦਰ ਸਿੰਘ ਆਇਆ ਰੋਪੜ ਤੋਂ, ਉਹਦੇ ਨਾਲ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਬਹੁਤ ਜ਼ਿਆਦਾ ਕੁੱਟਮਾਰ ਹੋਈ, ਐਫ ਆਰ ਆਈ ਦਰਜ ਹੋਈ, ਪਰ ਅੱਜ ਤੱਕ ਉਹਦੇ ਉੱਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਦੇਖੋ ਹਿਮਾਚਲ ਸਰਕਾਰ ਹੈ, ਹਿਮਾਚਲ ਦੀ ਉਹ ਆਪਣਾ ਖੁਦ ਆਪਣੇ ਬੰਦਿਆਂ ਦਾ ਸੋਚਦੀ ਹੈ। ਉਹਨੇ ਪੁੱਤ ਚਾਹੇ ਜਿੰਨਾ ਮਰਜ਼ੀ ਮਾੜਾ ਹੋਵੇ, ਪਰ ਉਹਨੇ ਆਪਣੇ ਬੱਚੇ ਦਾ ਹੀ ਸੋਚਣਾ ਹੁੰਦਾ। ਸੋ ਜੋ ਹਿਮਾਚਲ ਸਰਕਾਰ ਆ ਉਹ ਆਪਣੇ ਲੋਕਲ ਹੀ ਆਪਣੇ ਜਿਹੜੇ ਦੂਏ ਆ ਉਹਨਾਂ ਦਾ ਸੋਚ ਰਹੀ ਆ। ਜਿਹੜੇ ਬੰਦੇ ਉਹਨਾਂ ਨੂੰ ਰੁਜ਼ਗਾਰ ਦਿੰਦੇ ਆ, ਜਿਨ੍ਹਾਂ ਕਰਕੇ ਸਟੇਟ ਚੱਲਦੀ ਉਹਨਾਂ ਦੀ, ਜਿਹੜੇ ਕਿ ਸਾਡੇ ਟੈਕਸੀ ਵਾਲੇ ਵੀਰ ਆ, ਜਿਹੜੇ ਬਾਹਰੋਂ ਲੋਕ ਜਾ ਰਹੇ ਆ, ਉਹਨਾਂ ਬਾਰੇ ਉਹਨਾਂ ਦੀ ਕੋਈ ਸੋਚ ਨਹੀਂ ਹੈਗੀ। ਉਹ ਬਿਲਕੁਲ ਉਹਨੂੰ ਸੋਚ ਨੂੰ ਖਤਮ ਕਰਕੇ ਬੈਠੇ ਆ ਜੀ।
ਕਿਤੇ ਨਾ ਕਿਤੇ ਜਦੋਂ ਮੁੱਖ ਮੰਤਰੀ ਹਿਮਾਚਲ ਦੇ ਵੱਲੋਂ ਬਿਆਨ ਕੀਤਾ ਗਿਆ ਸੀ ਕਿ ਇਸ ਜੋ ਘਟਨਾ ਵਾਪਰ ਰਹੀ ਹੈ, ਟੈਕਸੀ ਡਰਾਈਵਰ ਭਾਈਚਾਰੇ ਦੇ ਨਾਲ ਬਹੁਤ ਹੀ ਮੰਦਾ ਬਤਰਾਓ ਹੋ ਰਿਹਾ ਵਰਤਾਓ ਹੋ ਰਿਹਾ ਵਾ, ਜਾਂ ਇਹ ਜਿਹੜੇ ਭਾਣੇ ਵਰਤਾਏ ਜਾ ਰਹੇ ਆ, ਇਹ ਕਿਤੇ ਨਾ ਕਿਤੇ ਨੁਕਸਾਨਦੇਹ ਹੀ ਹੈ।
ਜੀ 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 ਬਿਲਕੁਲ ਜੀ, ਬਿਲਕੁਲ।
ਪਰ ਉਹ ਅੱਜ ਤੱਕ ਕੀ ਉਹਨਾਂ ਹਿਮਾਚਲ ਦੇ ਜਿਹੜੇ ਸੀ ਐਮ ਸਾਹਿਬ ਨੇ, ਉਹਨਾਂ ਦੇ ਵੱਲੋਂ ਕੋਈ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਉਹਨਾਂ ਦੇ ਉੱਪਰ ਕੋਈ ਐਕਸ਼ਨ ਲਿੱਤਾ ਗਿਆ, ਕਿਸੇ ਦਾ ਤੁਹਾਨੂੰ ਇਸ ਤਰ੍ਹਾਂ ਦੇਖਣ ਜਾਂ ਸੁਣਨ ਨੂੰ ਮਿਲਿਆ?
ਨਹੀਂ ਜੀ, ਐਕਸ਼ਨ ਤਾਂ ਦੂਰ ਦੀ ਗੱਲ, ਜਿਹੜੇ ਨਾ ਬਕਾਇਦਾ ਐਫ ਆਰ ਆਈ ਦਰਜ ਹੋਈ ਹੋਆ ਉਹਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ। ਭੁਪਿੰਦਰ ਸਿੰਘ ਦੀ ਬਕਾਇਦਾ ਜਿਹੜੀ ਆ ਤੁਹਾਨੂੰ ਦੱਸਿਆ, ਉਹ ਬਕਾਇਦਾ ਐਫ ਆਰ ਆਈ ਦਰਜ ਹੈ। ਥੋੜ੍ਹੇ ਦਿਨ ਹੁਣੇ ਤਿੰਨ ਦਿਨ ਚਾਰ ਦਿਨ ਪਹਿਲਾਂ ਵੀ ਇੱਕ ਦੁਬਾਰਾ ਫੇਰ ਪ੍ਰੋਬਲਮ ਆਈ ਆ। ਸਾਡਾ ਇੱਕ ਡਰਾਈਵਰ ਵੀਰ ਮਨਾਲੀ ਦੇ ਵਿੱਚ ਹੋਟਲ ਨੂੰ ਗੱਡੀ ਬੈਕ ਲਾ ਰਿਹਾ ਹਾਈਵੇ ਤੋਂ, ਜਦੋਂ ਉਹਨੇ ਗੱਡੀ ਬੈਕ ਲਾਉਣ ਲੱਗੇ ਤੇ ਚਾਰ ਨਸ਼ੇੜੀ ਕਿਸਮ ਦੇ ਜੋ ਉੱਥੇ ਲੋਕਲ ਜਿਹੜੀ ਜਿਨ੍ਹਾਂ ਦੇ ਉੱਪਰ ਜਿਹੜੀ ਗੱਡੀ ਦਾ ਪਲੇਟ ਵੀ ਯੈਲੋ ਸੀ, ਟੈਕਸੀ ਗੱਡੀ ਸੀ, ਉਹਨਾਂ ਬੰਦਿਆਂ ਦੇ ਸ਼ਰੇਆਮ ਬੋਤਲਾਂ ਹੱਥ ਦੀਆਂ, ਤੁਸੀਂ ਦੇਖਿਆ ਵੀ ਹੋਣਾ ਦੂਏ ਦੇ ਚੱਲਦਾ ਇੰਟਰਨੈਟ 'ਤੇ, ਹੱਥ 'ਚ ਸ਼ਰੇਆਮ ਸ਼ਰਾਬ ਦੀਆਂ ਬੋਤਲਾਂ ਫੜੀਆਂ ਅਤੇ ਉਹਦੇ ਉੱਪਰ ਉਹਨੇ ਹਮਲਾ ਕੀਤਾ, ਕੁੱਟਮਾਰ ਕੀਤੀ ਅਤੇ ਥਾਣੇ ਵਿੱਚ ਜਾ ਕੇ ਸਾਡੇ ਡਰਾਈਵਰ ਭਰਾ ਨੂੰ ਲਿਜਾ ਕੇ ਧੱਕੇ ਨਾਲ ਉਹਦੇ ਉੱਪਰ ਉਹਨੂੰ ਰਾਜੀਨਾਮਾ ਕਰਾਇਆ ਗਿਆ, ਜਦਕਿ ਵੀਰ ਨੇ ਕਿਹਾ ਵੀ ਅਸੀਂ ਰਾਜੀਨਾਮਾ ਨਹੀਂ ਕਰਨਾ, ਮੈਨੂੰ ਇਹਦਾ ਇਨਸਾਫ ਚਾਹੀਦਾ। ਪਰ ਉੱਥੇ ਪ੍ਰਸ਼ਾਸਨ ਵੱਲੋਂ ਵੀ ਉਸ ਵੀਰ ਦੇ ਉੱਪਰ ਧੱਕੇ ਨਾਲ ਜ਼ੋਰ ਨਾਲ ਉਹਦੇ ਉੱਪਰ ਦੁਆ- ਰਾਜੀਨਾਮਾ ਕਰਵਾਇਆ ਗਿਆ ਜੀ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਅਸੀਂ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਦੇ ਸਮੂਹ ਵੀਰ, ਕੁਛ ਸਾਡੀਆਂ ਜੋ ਜਥੇਬੰਦੀਆਂ ਕਹਿ ਲਓ ਜਾਂ ਪੰਜਾਬ ਦੀਆਂ ਕਹਿ ਲਓ, ਉਹ ਇਸ ਮਸਲੇ 'ਤੇ ਹੋਰ ਤੂਲ ਦੇ ਰਹੀਆਂ। ਆਪਣੇ ਵੀਰਾਂ ਨੂੰ ਕੋਈ ਇਕੱਠੇ ਕਰਕੇ ਕੁਛ ਹਿਮਾਚਲ ਲਈ ਕਹਿ ਰਹੇ ਆ ਕਿ ਹਾਂਜੀ ਅਸੀਂ ਬੰਦ ਕਰ ਦਿਆਂਗੇ, ਹਿਮਾਚਲ ਨੂੰ ਥੱਲੇ ਨਹੀਂ ਆਉਣ ਦੇਵਾਂਗੇ ਜਾਂ ਅਸੀਂ ਉੱਪਰ ਗੱਡੀਆਂ ਨਹੀਂ ਭੇਜਣੀਆਂ। ਉਹ ਦੇਖੋ ਬੜਾ ਮੰਦਭਾਗਾ, ਅਸੀਂ ਉਸ ਚੀਜ਼ ਦਾ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਦੇਖੋ ਸਾਡਾ ਜੋ ਰੁਜ਼ਗਾਰ ਹੈ ਉਹ ਕਿਸ ਤਰ੍ਹਾਂ, ਸਾਡੇ ਹਰ ਵੀਰ ਨੇ ਤਕਰੀਬਨ ਤੀਹ ਤੀਹ ਚਾਲੀ ਚਾਲੀ ਹਜ਼ਾਰ ਰੁਪਈਆ ਜਿਹੜੀ ਕਿਸ਼ਤ ਹੈ ਗੱਡੀਆਂ ਨਵੀਆਂ ਲਈਆਂ, ਉਹਨੇ ਕਿਸ਼ਤ ਕਿੱਥੋਂ ਭਰਨੀ ਹੈ?
ਇੱਕ ਬੰਦਾ ਸ਼ਰਾਰਤ ਉਹ ਇਹ ਕੰਮ ਕਰ ਗਿਆ, ਪਰ ਉਹਦੇ ਵਿੱਚ ਸਾਰਿਆਂ ਨੂੰ ਨਾ ਕੀਤਾ ਜਾਵੇ। ਅਸੀਂ ਇਹੀ ਚਾਹੁੰਦੇ ਹਾਂ, ਜੋ ਉੱਪਰ ਵੀਰ ਹੈ ਜਾਂ ਅਸੀਂ ਹਾਂ, ਅਸੀਂ ਸਾਰੇ ਭਾਈ ਹਾਂ, ਰਲ ਮਿਲ ਕੇ ਰਹਿਣਾ ਜਿੱਦਾਂ ਪਹਿਲਾਂ ਰਹਿੰਦੇ ਹਾਂ, ਅੱਜ ਵੀ ਰਲ ਮਿਲ ਕੇ ਰਹਿਣਾ। ਸਾਡਾ ਇਹੀ ਸੰਦੇਸ਼ ਹੈ ਵੀ ਅਸੀਂ ਜੋ ਵੀ ਇਹ ਘਟਨਾਵਾਂ ਉਹਦੇ ਜੜ੍ਹ ਤੱਕ ਜਾਈਏ। ਬਾਕੀ ਵੀਰਾਂ ਨੂੰ ਬੇਨਤੀ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਆਉਂਦੀ ਹੈ, ਪਹਿਲਾਂ ਉਹਨੂੰ ਪਰਖੋ, ਉਹਦੇ ਵਿੱਚ ਉਹਦੇ ਦੂਏ ਜਾਓ, ਉਹਦੇ ਘੋਖ ਕਰੋ ਵੀ ਇਹ ਸੱਚ ਹੈ ਕਿ ਝੂਠ ਹੈ, ਫੇਰ ਸ਼ੇਅਰ ਕਰੋ। ਜਿਹੜਾ ਅੱਜ ਹੁਣ ਨਵਾਂ ਕੰਮ ਟਰੈਂਡ ਚੱਲ ਪਿਆ, ਲੋਕੀ ਦੇਖਦੇ ਨਹੀਂ ਸੱਚ ਹੈ ਜਾਂ ਝੂਠ ਹੈ, ਜਾਂ ਪੁਰਾਣੀ ਦਸ ਦਸ ਸਾਲ ਪੁਰਾਣੀ ਵੀਡੀਓ ਅੱਜ ਹੁਣ ਅੱਜ ਵੀ ਨੈੱਟ 'ਤੇ ਇੱਕਦਮ ਸ਼ੇਅਰ ਕਰ ਦਿੰਦੇ ਆ। ਸਾਡੇ ਵੱਲੋਂ ਪੰਜਾਬ ਟੈਕਸੀ ਯੂਨੀਅਨ ਵੱਲੋਂ ਬੇਨਤੀ ਹੈ ਹਰ ਵੀਰ ਨੂੰ ਕਿ ਇਹ ਜਿਹੜੀਆਂ ਨਕਲੀ ਵੀਡੀਓ ਜਾਂ ਕੁਛ ਉਹਦੇ ਫੇਕ ਵੀਡੀਓ ਬਣਾ ਕੇ ਪਾ ਰਹੇ ਆ, ਉਹਨੂੰ ਰੋਕਿਆ ਜਾਵੇ, ਕਿਉਂਕਿ ਇਹ ਸਾਡੇ ਲਈ ਬਹੁਤ ਖਤਰਨਾਕ ਕੰਮ ਹੈ ਜੀ।
ਤੇ ਸਰਕਾਰ ਨੂੰ ਕੀ ਗੁਹਾਰ ਲਾਉਣਾ ਚਾਹੋਗੇ, ਹਿਮਾਚਲ ਦੀ ਸਰਕਾਰ ਨੂੰ?
ਹਿਮਾਚਲ ਸਰਕਾਰ ਨੂੰ ਇਹ ਵੀ ਦੇਖੋ ਜੀ, ਅਸੀਂ ਬੱਚਿਆਂ ਤੋਂ ਦੂਰ ਰਹਿ ਕੇ ਕੰਮ ਕਰਨ ਆਉਂਦੇ ਹਾਂ, ਰਾਤ ਭਰ ਜਾਗ ਕੇ ਅਸੀਂ ਗੱਡੀਆਂ ਚਲਾ ਕੇ ਹਿਮਾਚਲ 'ਚ ਆਉਂਦੇ ਹਾਂ ਕਿ ਸਾਡੇ ਵੀ ਉੱਥੇ ਭਰਾ ਨੇ, ਸਾਡੇ ਵੀ ਉੱਥੇ ਵੀਰ ਨੇ, ਉਹ ਸਾਡੇ ਆਪਣੇ ਹੀ ਆ, ਸਾਡੇ ਕੋਈ ਗੈਰ ਨਹੀਂ ਗੇ। ਵੀ ਸਾਡੀ ਵੀ ਮਾਲ ਅਤੇ ਜਾਨ ਦੀ ਰੱਖਿਆ ਕੀਤੀ ਜਾਵੇ। ਅਸੀਂ ਵੀ ਤੁਹਾਡੇ ਹੀ ਹਾਂ, ਤੁਸੀਂ ਸਾਡੇ ਹੋ। ਵੀ ਅਸੀਂ ਜਦੋਂ ਕੋਈ ਵੀ ਇੱਥੋਂ ਚੱਲ ਕੇ ਪਹਾੜ ਨੂੰ ਜਾਂਦੇ ਹਾਂ ਤਾਂ ਸਾਡੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਬਸ ਜੀ।
ਅ, ਗਰੇਵਾਲ ਸਾਹਿਬ, ਇੱਕ ਤੁਹਾਡੇ ਵੱਲੋਂ ਛੋਟਾ ਜਿਹਾ ਸਵਾਲ ਸੀਗਾ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਕਿ ਹਿਮਾਚਲ ਦੇ ਵਿੱਚ ਕਈ ਵਸਨੀਕ ਪੰਜਾਬ 'ਚ ਆ ਕੇ ਵਸੇ ਹੋਏ ਆ, ਇੱਥੇ ਪ੍ਰਾਈਵੇਟ ਨੌਕਰੀਆਂ ਵੀ ਕਰਦੇ ਆ, ਸਰਕਾਰੀ ਨੌਕਰੀਆਂ ਵੀ ਕਿਤੇ ਨਾ ਕਿਤੇ ਜ਼ਰੂਰ ਕਰਦੇ ਆ, ਕਿ ਉਹਨਾਂ ਨੂੰ ਅ, ਇਸ ਬਾਰੇ ਕੀ ਕਿਸ ਤਰ੍ਹਾਂ ਦੇਖਣਾ ਚਾਹੋਗੇ ਪੰਜਾਬ ਤੇ ਹਿਮਾਚਲ ਨੂੰ? ਅਗਰ ਇਸ ਮੁੱਦੇ ਨੂੰ ਅਗਰ ਆਪਾਂ ਨਾਲ ਜੋੜਦੇ ਆ ਤਾਂ ਉਹਨਾਂ ਦੇ ਲੋਕ ਵੀ ਤਾਂ ਕਾਫੀ ਇੱਥੇ ਆਏ, ਤੇ ਪੰਜਾਬੀਆਂ ਵਿੱਚ ਕਿਉਂ ਇਸ ਤਰ੍ਹਾਂ ਦੀ ਹੀਨ ਭਾਵਨਾ ਪੈਦਾ ਨਹੀਂ ਹੁੰਦੀ?
ਦੇਖੋ, ਚਾਹੇ ਹਿਮਾਚਲ ਦੇ ਆ, ਚਾਹੇ ਹਰਿਆਣੇ ਦੇ ਆ, ਚਾਹੇ ਹੋਰ ਕਿਸੇ ਵੀ ਸਟੇਟ ਦੇ ਵੀਰ ਨੇ, ਅਸੀਂ ਹੈ ਤਾਂ ਇੱਕ ਦੇਸ਼ ਦੇ ਵਾਸੀ ਹਾਂ, ਇੱਕ ਮੁਲਕ 'ਚ ਰਹਿੰਦੇ ਹਾਂ। ਸੋ ਸਾਨੂੰ ਇਹ ਸੋਚਣਾ ਨਹੀਂ ਚਾਹੀਦਾ ਵੀ ਉਹ ਦੂਸਰੀ ਸਟੇਟ ਤੋਂ ਆ ਜਾਂ ਤੀਸਰੀ ਸਟੇਟ ਤੋਂ ਆ। ਅਸੀਂ ਇੱਕ ਦੇਸ਼ ਦੇ ਵਾਸੀ ਹਾਂ ਔਰ ਅਸੀਂ ਇਨਸਾਨ ਹਾਂ, ਸਭ ਤੋਂ ਪਹਿਲਾਂ ਅਸੀਂ ਭਾਰਤੀ ਹਾਂ। ਸੋ ਇਸ ਕਰਕੇ ਜਿਹੜੀਆਂ ਇਹ ਛੋਟੀਆਂ ਮੋਟੀਆਂ ਕੋਈ ਮੁਸ਼ਕਲਾਂ ਆਉਂਦੀਆਂ ਵੀ ਨੇ, ਕਿਤੇ ਨਾ ਕਿਤੇ ਸਾਨੂੰ ਇਹਨਾਂ ਨੂੰ ਹੱਲ ਕਰਨਾ ਚਾਹੀਦਾ ਆ। ਇਹ ਨਹੀਂ ਸੋਚ ਸੋਚਣੀ ਚਾਹੀਦੀ ਵੀ ਅਗਰ ਹਿਮਾਚਲ ਵਾਲੇ ਨੇ ਪੰਜਾਬ ਬਾਰੇ ਕਹਿ ਤਾ ਅਤੇ ਅਸੀਂ ਉਹਨਾਂ ਦੇ ਮਗਰ ਪੈ ਜਾਈਏ, ਜਾਂ ਹਰਿਆਣੇ ਵਾਲੇ ਨੇ ਕਹਿ ਤਾ ਅਸੀਂ ਉਹਨਾਂ ਦੇ ਖਿਲਾਫ ਹੋ ਜਾਈਏ। ਖਿਲਾਫ ਨਹੀਂ ਸਾਨੂੰ ਹੋਣਾ ਚਾਹੀਦਾ, ਸਾਨੂੰ ਉਸ ਚੀਜ਼ ਦਾ ਹੱਲ ਕੱਢਣਾ ਚਾਹੀਦਾ। ਜੇ ਅਸੀਂ ਹੱਲ ਨਹੀਂ ਕੱਢ ਸਕਦੇ ਤਾਂ ਪਲੀਜ਼ ਅਸੀਂ ਉਹ ਗੱਲਾਂ ਨੂੰ ਹਵਾ ਦੇ ਕੇ ਇੱਕ ਅੱਗ ਤੋਂ ਐਡੀ ਵੱਡੀ ਕੋਈ ਗੱਲ ਨਾ ਬਣਾ ਦਈਏ ਜਿਹਦਾ ਕੋਈ ਕੱਲ੍ਹ ਨੂੰ ਕੋਈ ਸਾਡੇ ਕਿਸੇ ਵੀਰ ਨੂੰ ਨੁਕਸਾਨ ਹੋਵੇ। ਕਿਉਂਕਿ ਮੈਂ ਅਗਰ ਕਿੱਤੇ ਦੀ ਗੱਲ ਕਰਾਂ, ਟੈਕਸੀ ਰਿਲੇਟਡ ਜਿਹੜਾ ਟਰਾਂਸਪੋਰਟ ਦਾ ਕਿੱਤਾ ਆ, ਟਰਾਂਸਪੋਰਟ ਦੇ ਕਿੱਤੇ ਦੇ ਵਿੱਚ ਸਿਰਫ ਜੇ ਗੱਲ ਕਰੀਏ ਸਾਰੇ ਕਿੱਤਿਆਂ 'ਚੋਂ ਇਹੀ ਕਿੱਤਾ ਇਹੋ ਜਿਹਾ ਆ ਜਿਹੜਾ ਘਾਟ ਘਾਟ ਦਾ ਪਾਣੀ ਪੀਣ ਵਾਲੇ ਸਾਡੇ ਵੀਰ ਨੇ। ਸਾਡੇ ਵੀਰਾਂ ਨੇ ਹਿਮਾਚਲ ਵੀ ਜਾਣਾ, ਹੋਰ ਹਰੇਕ ਸਟੇਟ 'ਚ ਜਾਣਾ ਆ।
ਸੋ ਅਗਰ ਜੇ ਅਸੀਂ ਐਂ ਇੱਕ ਦੂਸਰੇ ਨਾਲ ਵਿਗਾੜ ਪਾ ਕੇ ਬਹਿ ਜਾਂਗੇ, ਇੱਕ ਦੂਏ ਨਾਲ ਅਸੀਂ ਮੂੰਹ ਮੋਟਾ ਕਰਕੇ ਬਹਿ ਜਾਂਗੇ, ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਵੱਡੀਆਂ-ਵੱਡੀਆਂ ਕਮੀਆਂ ਗਿਣਾ ਕੇ ਇੱਕ ਦੂਸਰੇ ਨਾਲ ਵੈਰ ਪਾ ਲਾਂਗੇ, ਤੇ ਅਸੀਂ ਕਿਤੇ ਨਾ ਕਿਤੇ ਉਹ ਜਿਹੜਾ ਆਪ ਦਾ ਕਾਰੋਬਾਰ ਤਾਂ ਖਰਾਬ ਕਰਾਂਗੇ ਕਰਾਂਗੇ, ਦੇਸ਼ ਦਾ ਜਿਹੜਾ ਮਾਹੌਲ ਆ ਉਹ ਵੀ ਕਿਤੇ ਨਾ ਕਿਤੇ ਖਰਾਬ ਕਰਾਂਗੇ। ਸੋ ਉਹਦੇ ਖਾਤਰ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਅਸੀਂ ਸਾਰੇ ਹੀ ਡਰਾਈਵਰ ਵੀਰਾਂ ਨੂੰ ਔਰ ਟਰਾਂਸਪੋਰਟ ਰਿਲੇਟਡ ਜਿੰਨੇ ਵੀ ਸਾਡੇ ਵੀਰ ਆ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਸੀ ਜਿਹੜਾ ਭਾਈਚਾਰਾ ਉਹ ਵਧਾਈਏ। ਅਗਰ ਕੋਈ ਛੋਟੀ ਮੋਟੀ ਗੱਲ ਹੁੰਦੀ ਵੀ ਆ, ਉਹਨੂੰ ਹੱਲ ਕਰਾਉਣ ਵੱਲ ਜਾਈਏ, ਉਹਦਾ ਕੋਈ ਆਪਾਂ ਇਹ ਰਿਜ਼ਲਟ ਨਾ ਕੱਢੀਏ ਵੀ ਇਹ ਦੁਸ਼ਮਣਬਾਜ਼ੀ ਆ, ਕਿਉਂ ਜਿਹੜਾ ਸਾਨੂੰ ਵੀਰ ਅੱਜ ਤੋਂ ਪਹਿਲਾਂ ਜਾਣਦਾ ਹੀ ਨਹੀਂ ਤੇ ਉਹ ਸਾਡੇ ਨਾਲ ਦੁਸ਼ਮਣੀ ਕਿਵੇਂ ਕੱਢ ਲੂਗਾ? ਅੱਜ ਅਸੀਂ ਗਏ ਆ ਕਿਸੇ ਸਟੇਟ ਦੇ ਵਿੱਚ, ਦਸ ਮਿੰਟ ਪਹਿਲਾਂ ਅਸੀਂ ਉਹ ਬੰਦੇ ਨੂੰ ਜਾਣਦੇ ਨਹੀਂ ਤੇ ਦਸਾਂ ਮਿੰਟਾਂ ਦੇ ਵਿੱਚ ਉਹ ਸਾਡਾ ਦੁਸ਼ਮਣ ਕਿਵੇਂ ਬਣ ਗਿਆ, ਸਾਡੀ ਕੌਮ ਦਾ ਦੁਸ਼ਮਣ ਕਿਵੇਂ ਬਣ ਗਿਆ, ਸਾਡੇ ਰੁਜ਼ਗਾਰ ਦਾ ਦੁਸ਼ਮਣ ਕਿਵੇਂ ਬਣ ਗਿਆ, ਸਾਡੀ ਸਟੇਟ ਦਾ ਦੁਸ਼ਮਣ ਕਿਵੇਂ ਬਣ ਗਿਆ? ਸੋ ਇਹ ਸੋਚਣਾ ਚਾਹੀਦਾ। ਇਹ ਸੋਚ ਕੇ ਜਿਹੜੇ ਵੀ ਇਹ ਸਾਡੇ ਮਨਾਂ ਦੇ ਵਿੱਚ, ਸਾਡੇ ਦਿਮਾਗ ਦੇ ਵਿੱਚ ਗਲਤ ਖਿਆਲ ਆ, ਉਹ ਕੱਢ ਕੇ ਆਪਸੀ ਭਾਈਚਾਰੇ ਨੂੰ ਵਧਾਉਣਾ ਚਾਹੀਦਾ ਆ, ਕਿਉਂਕਿ ਜਿੰਨਾ ਭਾਈਚਾਰਾ ਸਾਡਾ ਵਧੂਗਾ, ਹਿਮਾਚਲ ਵਾਲੇ ਵੀਰ ਸਾਡੇ ਇੱਥੇ ਆ ਸਕਦੇ ਆ, ਅਸੀਂ ਉੱਥੇ ਜਾ ਸਕਦੇ ਹਾਂ, ਕੋਈ ਸਾਨੂੰ ਕੋਈ ਰੁਕਾਵਟ ਨਹੀਂ, ਨਾ ਕੋਈ ਉਹਨਾਂ ਵੱਲੋਂ ਰੁਕਾਵਟ ਆ, ਨਾ ਕੋਈ ਸਾਡੇ ਵੱਲੋਂ ਰੁਕਾਵਟ ਆ। ਪਰ ਉਹਨਾਂ ਵੀਰਾਂ ਨੂੰ ਜ਼ਰੂਰ ਬੇਨਤੀ ਕਰੂੰਗਾ ਕਿ ਇਸ ਛੋਟੀਆਂ-ਮੋਟੀਆਂ ਗੱਲਾਂ ਨੂੰ, ਚਲੋ ਗੱਲ ਛੋਟੀ ਤਾਂ ਨਹੀਂ ਹੈਗੀ, ਵੱਡੀ ਆ, ਕੁੱਟਮਾਰ ਕਰਨੀ ਕੋਈ ਛੋਟੀ ਗੱਲ ਨਹੀਂ ਹੁੰਦੀ, ਪਰ ਉਹਨੂੰ ਹਵਾ ਦੇ ਕੇ, ਐਡਾ ਤੂਲ ਦੇ ਕੇ, ਐਡੀ ਕੁ ਗੱਲ ਜ਼ਿਆਦਾ ਵੱਡੀ ਬਣਾ ਕੇ ਤੇ ਉਹਨੂੰ ਦੁਸ਼ਮਣਬਾਜ਼ੀ ਵਾਂਗੂ ਪੇਸ਼ ਕਰਨਾ, ਉਹ ਨਾ ਕੀਤਾ ਜਾਵੇ। ਸੋ ਇੰਨੀ ਬੇਨਤੀ ਹੈ ਜੀ।
ਇੱਕ ਤੁਹਾਡੇ ਕੋਲ ਅਖੀਰ 'ਚ ਇੱਕ ਸਵਾਲ ਕਰਨਾ ਚਾਹੁੰਦੇ ਸੀਗੇ, ਜਿਸ ਤਰ੍ਹਾਂ ਕਿ ਇਹ ਇਸ ਮੁੱਦੇ 'ਤੇ ਤੁਹਾਡੀ ਯੂਨੀਅਨ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਜਾਂਦਾ, ਕਿਉਂਕਿ ਅਕਸਰ ਕਰ ਦੇਖਿਆ ਜਾਂਦਾ ਪੰਜਾਬ 'ਚ ਇਸ ਤਰ੍ਹਾਂ ਦੇ ਉਪਰਾਲੇ ਇਹ ਕਰਨਾ ਕਿਸੇ ਦੀ ਹੈਬਿਟ ਨਹੀਂ, ਸ਼ੌਂਕ ਹੀ ਆ, ਕਿਉਂਕਿ ਜੋ ਪੰਜਾਬ 'ਚ ਹਰ ਟਾਈਮ ਉਪਰਾਲੇ ਲੰਗਰ ਛਬੀਲ ਵਗੈਰਾ ਲਗਾ ਆਪਾਂ ਲਗਾਉਂਦੇ ਰਹਿੰਦੇ ਹਾਂ। ਉਸ ਤਰ੍ਹਾਂ ਕਿ ਇੱਕ ਹੋਰ ਛੋਟਾ ਜਿਹਾ ਮਸਲਾ ਜਿਹੜਾ ਕਿ ਹੈ ਤਾਂ ਲੋਕਾਂ ਦੇ ਵਾਸਤੇ ਹੀ ਆ, ਅਤੇ ਕਿਸਾਨ ਯੂਨੀਅਨ ਭਾਈਚਾਰੇ ਵੱਲੋਂ ਜੋ ਟੋਲ ਪਲਾਜ਼ਾ ਲਾਡੋਵਾਲ 'ਤੇ ਧਰਨਾ ਧਰਨਾ ਲਗਾਇਆ ਗਿਆ, ਠੀਕ ਹੈ, ਉਹ ਕਿਤੇ ਨਾ ਕਿਤੇ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਸਾਨ ਭਾਈਚਾਰੇ ਨੇ ਤਕਰੀਬਨ ਤਕਰੀਬਨ ਗੱਲ ਕਰੀਏ ਹਰੇਕ ਕੋਈ ਵੀ ਮੁੱਦਾ ਹੁੰਦਾ ਤੇ ਅੱਗੇ ਗਾਹਾਂ ਪਹਿਲੀ ਕਤਾਰ ਦੇ ਵਿੱਚ ਖੜ੍ਹ ਕੇ ਉਹਦਾ ਵਿਰੋਧ ਕਰਿਆ ਜੇ ਕੋਈ ਗਲਤ ਹੁੰਦਾ ਹੈ। ਸੋ ਉਸੇ ਤਰੀਕੇ ਨਾਲ ਇਹ ਟੋਲ ਪਲਾਜ਼ੇ ਤੇ ਕਿਸਾਨ ਭਾਈਚਾਰੇ ਨੇ ਪਹਿਲੀ ਕਤਾਰ ਦੇ ਵਿੱਚ ਪਹਿਲ ਕਰਕੇ ਤੇ ਉਹਦਾ ਵਿਰੋਧ ਕਰਿਆ, ਤੇ ਉਸ ਵਿਰੋਧ ਦਾ ਸਾਥ ਜਿਹੜਾ ਆ ਉਹ ਸਾਡੇ ਟੈਕਸੀ ਯੂਨੀਅਨ ਦੇ ਜਿਹੜੇ ਅਲੱਗ-ਅਲੱਗ ਸਾਡੀ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਨੇ ਔਰ ਹੋਰ ਵੀ ਟੈਕਸੀ ਯੂਨੀਅਨਾਂ ਨੇ ਕਿਸਾਨ ਵੀਰਾਂ ਦਾ ਸਾਥ ਦੇ ਕੇ ਉਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਤੇ ਉਹ ਜਿਹੜਾ ਸਾਡੇ ਨਾਲ ਲੁੱਟ ਖਸੁੱਟ ਹੋ ਰਹੀ ਸੀ, ਸੁਣਨ ਦੇ ਵਿੱਚ ਇਹ ਵੀ ਆਇਆ ਕਿ ਉਹ ਕਾਫੀ ਦੇਰ ਪਹਿਲਾਂ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਆ ਉਹਦਾ ਜਿਹੜੀ ਮਨਿਆਦ ਆ ਉਹ ਖਤਮ ਹੋ ਚੁੱਕੀ ਹੈ। ਸੋ ਜੇ ਅਗਰ ਮਨਿਆਦ ਖਤਮ ਹੋ ਚੁੱਕੀ ਹੈ ਤਾਂ ਇਹਦਾ ਮਤਲਬ ਤਾਂ ਇਹ ਹੈ ਵੀ ਸਰਕਾਰਾਂ ਸੁੱਤੀਆਂ ਪਈਆਂ ਨੇ, ਸਾਡੀ ਲੁੱਟ ਕਰਾ ਕੇ ਸਰਕਾਰਾਂ ਰਾਜੀ ਨੇ।
ਕੰਮਕਾਰ ਤਾਂ ਸਾਨੂੰ ਕੀ ਦੇਣਾ, ਸਾਨੂੰ ਦੋ ਵਕਤ ਦੀ ਰੋਟੀ ਤਾਂ ਕੀ ਦੇਣੀ। ਅਗਰ ਅਸੀਂ ਜੇ ਮੰਨ ਲਓ ਪੰਜ ਸੱਤ ਸੌ ਦਿਹਾੜੀ ਕਮਾ ਵੀ ਰਹੇ ਹਾਂ ਤੇ ਇੱਕ ਵਾਰੀ ਜਾਣ ਦਾ ਚਾਰ ਚਾਰ ਸੌ ਰੁਪਇਆ, ਤਿੰਨ ਤਿੰਨ ਸੌ ਰੁਪਇਆ ਟੋਲ ਦੇ ਰਹੇ ਹਾਂ, ਅੱਧੀ ਦਿਹਾੜੀ ਉਹਨਾਂ ਨੂੰ ਦੇ ਦਾਂਗੇ ਤੇ ਨਿਆਣਿਆਂ ਨੂੰ ਕੀ ਖਵਾਵਾਂਗੇ? ਸੋ ਕਿਸਾਨਾਂ ਨੇ ਬਹੁਤ ਵਧੀਆ ਕਰਿਆ ਔਰ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹਾਂ ਔਰ ਲਗਾਤਾਰ ਪੰਦਰਾਂ ਦਿਨਾਂ ਤਾਈਂ ਉਹਨਾਂ ਦੇ ਨਾਲ ਸਾਥ ਦਿੱਤਾ ਹੈ ਉਹਨਾਂ ਦਾ। ਅੱਗੇ ਵੀ ਅਗਰ ਕੋਈ ਉਹ ਇਹੋ ਜਿਹਾ ਮਨੁੱਖਤਾ ਦੇ ਲਈ ਕੰਮ ਕਰਦੇ ਨੇ ਤੇ ਉਹਨਾਂ ਦੇ ਵਿੱਚ ਹਮੇਸ਼ਾ ਅਸੀਂ ਸ਼ਾਮਲ ਹੋਵਾਂਗੇ।
ਬਸ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਦੁਬਾਰਾ ਤੋਂ ਸਾਡੇ ਜਿਹੜੇ ਪੰਜਾਬ ਦੇ ਲਾਅ ਐਂਡ ਆਰਡਰ ਸ਼ੁਕਲਾ ਜੀ, ਸਾਡੇ ਏ ਡੀ ਜੀ ਪੀ ਸਾਹਿਬ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੀ ਅੱਜ ਉਹਨੇ ਬਹੁਤ ਵਧੀਆ ਜਿਹੜੀ ਪੁਕਾਰ ਸੁਣੀ ਤੇ ਅੱਗੇ ਤੋਂ ਵੀ ਆਸ ਕਰਦੇ ਹਾਂ ਜੋ ਸਾਨੂੰ ਉਹਨੇ ਪ੍ਰੋਮਿਸ ਕੀਤੇ ਆ ਅਰਪਿਤ ਸ਼ੁਕਲਾ ਜੀ ਨੇ, ਜੋ ਕਿ A D G P law and order ਨੇ, ਤੇ ਉਹਨੇ ਸਾਨੂੰ ਬੜਾ ਅੱਜ ਬਹੁਤ ਵਧੀਆ ਟਰੀਟ ਕੀਤਾ ਤੇ ਸਾਡੀਆਂ ਸਾਰੀਆਂ ਸਮੱਸਿਆਵਾਂ ਸੁਣੀਆਂ। ਅਸੀਂ ਉਹਨਾਂ ਦਾ ਪੰਜਾਬ ਟੈਕਸੀ ਆਪਰੇਟਰ ਯੂਨੀਅਨ ਵੱਲੋਂ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਉਹਨੇ ਸਾਨੂੰ ਸਾਰਾ ਵਿਸ਼ਵਾਸ ਵੀ ਦਵਾਇਆ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਅਸੀਂ ਜਲਦ ਜੋ ਵੀ ਮਸਲੇ ਆ ਉਹਨੂੰ ਜਲਦ ਹੱਲ ਕਰਾਵਾਂਗੇ।
ਸੋ
ਸੋਢੀ ਸਾਹਿਬ, ਇਹ ਇਸ ਸਾਰੇ ਮਸਲਿਆਂ ਨੂੰ ਦੇਖਦੇ ਹੋਏ ਜਨਤਾ ਨੂੰ, ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਕਿ ਜਿਹਦੇ ਨਾਲ ਕਿ ਸਾਰਾ ਮਾਹੌਲ ਸ਼ਾਂਤ ਹੋਵੇ, ਤਾਂ ਜੋ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇੱਕ ਦੂਜੇ ਸਟੇਟ ਦੇ ਭਾਈਚਾਰੇ ਨਾਲ ਸਾਥ ਦਈਏ, ਤਾਂ ਕਿ ਕਿਸੇ ਨੂੰ ਮਹਿਸੂਸ ਨਾ ਹੋਵੇ ਕਿ ਮੈਂ ਦੂਜੀ ਸਟੇਟ 'ਚ, ਦੂਜੇ ਸ਼ਹਿਰ 'ਚ ਆਇਆ ਹੋਇਆ?
ਸੋ ਇਸ ਮਸਲੇ ਦੇ ਵਿੱਚ ਸਰਕਾਰਾਂ, ਪ੍ਰਸ਼ਾਸਨ, ਚਾਹੇ ਹਿਮਾਚਲ ਹੈ ਚਾਹੇ ਪੰਜਾਬ ਹੈ, ਬਹੁਤ ਵਧੀਆ ਰੋਲ ਅਦਾ ਕਰ ਸਕਦੀ ਹੈ। ਕਿਉਂਕਿ ਗੱਲ ਕੀ ਹੈ, ਜਦੋਂ ਕੋਈ ਇੱਕ ਘਟਨਾ ਵਾਪਰਦੀ ਹੈ, ਉਹਨੂੰ ਅਸੀਂ ਸਹੀ ਤਰੀਕੇ ਨਾਲ ਇਨਸਾਫ ਦੇ ਕੇ ਉਹਨੂੰ ਰੋਕਦੇ ਹਾਂ ਜਾਂ ਪੀੜਤ ਬੰਦੇ ਨੂੰ ਕਿਤੇ ਨਾ ਕਿਤੇ ਇਨਸਾਫ ਦਿੰਦੇ ਹਾਂ, ਦੋਸ਼ੀਆਂ ਨੂੰ ਸਜ਼ਾਵਾਂ ਦਿੰਦੇ ਹਾਂ ਜਾਂ ਉਹਨਾਂ ਨੂੰ ਘੇਰਦੇ ਹਾਂ, ਅਤੇ ਉਹਦੇ ਨਾਲ ਐਟੋਮੈਟਿਕਲੀ ਸਭ ਕੁਛ ਸ਼ਾਂਤ ਹੋ ਜਾਂਦਾ। ਜਦੋਂ ਕੋਈ ਮੰਨ ਲਓ ਇੱਕ ਬੰਦੇ ਨਾਲ ਕੁੱਟਮਾਰ ਹੁੰਦੀ ਹੈ, ਉਹ ਬੰਦਾ ਐਫ ਆਈ ਆਰ ਦਰਜ ਕਰਾਉਂਦਾ, ਕਈ ਵਾਰ ਉੱਥੇ ਦੀਆਂ ਲੋਕਲ ਸਰਕਾਰਾਂ ਕਿਸੇ ਪ੍ਰੈਸ਼ਰ ਪ੍ਰੈਸ਼ਰ ਦੇ ਅਧੀਨ, ਚਾਹੇ ਕੋਈ ਲੀਡਰ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ, ਕਈ ਵਾਰ ਐਫ ਆਈ ਆਰ ਦਰਜ ਨਹੀਂ ਕਰਦੀਆਂ, ਜਾਂ ਕੋਈ ਅਸੀਂ ਹੋਸਪਿਟਲ ਜਾਂਦੇ ਹਾਂ, ਉੱਥੇ ਹੋਸਪਿਟਲ 'ਚ ਸਾਨੂੰ ਸਹੀ ਮਤਲਬ ਨਹੀਂ ਮਿਲਦੀ, ਇਨਸਾਫ ਵਾਲੀ ਗੱਲ ਨਹੀਂ ਮਿਲਦੀ, ਜਾਂ ਫਿਰ ਉੱਥੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ, ਉਹਨਾਂ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕਰਦੀਆਂ ਨੇ, ਉਹਦੇ ਵਿੱਚ ਫਿਰ ਰੋਹ ਪੈਦਾ ਹੁੰਦਾ। ਜਿਵੇਂ ਕਿ ਸਾਡੇ ਪਹਿਲਾਂ ਘਟਨਾ ਵਾਪਰੀ ਭੁਪਿੰਦਰ ਸਿੰਘ ਜੀ ਨਾਲ, ਉੱਥੇ ਕੀ ਹੋਇਆ, ਐਨ ਸ਼ਰੇਆਮ ਪਤਾ ਵੀ ਇਹ ਬੰਦਿਆਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਪਰ ਐਫ ਆਈ ਆਰ ਕੱਟੀ ਗਈ, ਉਹ 'ਚ ਅਨਨੋਨ ਬੰਦੇ ਲਿਖੇ ਗਏ, ਜਦੋਂ ਕਿ ਉੱਥੇ ਦੇ ਪ੍ਰਸ਼ਾਸਨ ਨੂੰ ਪੂਰਾ ਪਤਾ ਸੀ ਕਿ ਆਏ ਆਏ ਬੰਦੇ ਨੇ ਇਹ ਘਟਨਾ ਨੂੰ ਅੰਜਾਮ ਦੇਣ ਵਾਲੇ ਨੇ। ਜਦੋਂ ਅਸੀਂ ਉਸ ਤਰ੍ਹਾਂ ਦੀ ਕੋਈ ਐਫ ਆਈ ਆਰ ਕੱਟਦੇ ਹਾਂ ਜਾਂ ਸਾਨੂੰ ਇਨਸਾਫ ਮਿਲਣ ਦੀ ਕੋਈ ਵਧੀਆ ਨਹੀਂ ਲੱਗਦਾ ਕਿ ਸਾਨੂੰ ਇੱਥੇ ਇਨਸਾਫ ਮਿਲੂਗਾ, ਤਾਂ ਇੱਕ ਰੋਹ ਪੈਦਾ ਹੁੰਦਾ।
ਰੋਹ ਕੀ ਪੈਦਾ ਹੁੰਦਾ? ਇੱਕ ਸਟੇਟ ਦੂਜੀ ਸਟੇਟ ਨਾਲ ਇੱਕ ਮਤਭੇਦ ਵਾਲੀ, ਇੱਕ ਗੁੱਸੇ ਵਾਲੀ ਜਿਹੜੀ ਲਹਿਰ ਹੈ, ਉਹ ਪੈਦਾ ਹੋ ਜਾਂਦੀ ਹੈ। ਜੇ ਸਰਕਾਰਾਂ ਸਹੀ ਰੋਲ ਅਦਾ ਕਰਨ, ਅਗਰ ਹਿਮਾਚਲ 'ਚ ਸਾਡੇ ਕਿਸੇ ਡਰਾਈਵਰ ਭਾਈਚਾਰੇ ਨਾਲ ਉੱਥੇ ਕੁੱਟਮਾਰ ਹੁੰਦੀ ਹੈ, ਕੁਛ ਵੀ ਹੁੰਦਾ, ਜਾਂ ਪੀੜਤ ਬੰਦੇ ਦੀ ਪੂਰੀ ਉਹ ਹੈਲਪ ਕਰਨ, ਪੂਰੀ ਉਹਨੂੰ ਇਨਸਾਫ ਦਿਵਾਉਣ, ਤਾਂ ਇਹ ਘਟਨਾਵਾਂ ਨੂੰ ਰੋਕਿਆ ਜਾ ਸਕਦਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਦੂਜੀ ਸਟੇਟ ਦੇ ਵੀਰ ਨਾਲ ਆ ਕੇ ਕੋਈ ਘਟਨਾ ਵਾਪਰਦੀ ਹੈ, ਤਾਂ ਇਹ ਨਾ ਦੇਖਿਆ ਜਾਵੇ ਕਿ ਸਾਡੇ ਪੰਜਾਬ ਦੇ ਬੰਦੇ ਨੇ। ਅਗਰ ਉਹ ਗਲਤ ਨੇ ਤਾਂ ਉਹਨਾਂ ਵਿਰੁੱਧ ਸਹੀ ਤਰੀਕੇ ਨਾਲ ਇੱਕ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਕਿ ਦੂਜੀ ਸਟੇਟ ਦੇ ਜਿਹੜੇ ਵੀਰ ਇੱਥੇ ਆਏ ਨੇ, ਉਹਨਾਂ ਨੂੰ ਪਤਾ ਲੱਗੇ ਵੀ ਮੇਰੀ ਪੂਰੀ ਗੱਲ ਸੁਣੀ ਗਈ ਹੈ, ਮੈਨੂੰ ਪੂਰਾ ਇਨਸਾਫ ਮਿਲਿਆ। ਸੋ ਇਸ ਤਰ੍ਹਾਂ ਦੀਆਂ ਅਗਰ ਰੋਲ ਅਦਾ ਕਰਨ ਪ੍ਰਸ਼ਾਸਨ, ਸਰਕਾਰਾਂ ਰੋਲ ਅਦਾ ਕਰਨ, ਇਹ ਨਹੀਂ ਕਿ ਇਹ ਸਾਡੇ ਲੋਕਲ ਨੇ ਜਾਂ ਉੱਧਰਲੇ ਨੇ ਜਾਂ ਇੱਧਰਲੇ ਨੇ, ਇਹ ਚੀਜ਼ਾਂ ਨੂੰ ਛੱਡ ਕੇ ਇੱਕ ਸਹੀ ਇਨਸਾਫ ਜਾਂ ਸਹੀ ਮਤਲਬ ਇੱਕ ਆਪਣਾ ਰੋਲ ਅਦਾ ਕਰਨ, ਤਾਂ ਇਹੋ ਜਿਹੀਆਂ ਘਟਨਾਵਾਂ ਨੂੰ ਕਿਸੇ ਨਾ ਕਿਸੇ ਹੱਦ ਤੱਕ ਹੀ, ਮੈਂ ਕਹਿੰਦਾ ਕਹਿੰਦਾ ਪੂਰੇ ਪੂਰੇ ਤੇ ਪੂਰੇ ਤੌਰ 'ਤੇ ਰੋਕਿਆ ਜਾ ਸਕਦਾ। ਅਤੇ ਅੱਗੇ ਤੋਂ ਜਿਹੜੇ ਲੋਕ ਨੇ, ਸ਼ਰਾਰਤੀ ਅਨਸਰ ਨੇ ਜਾਂ ਕੋਈ ਵੀ ਇਹੋ ਜਿਹੀ ਘਟਨਾ ਨੂੰ ਘਟਨਾ ਨੂੰ ਅੰਜਾਮ ਦਿੰਦੇ ਨੇ, ਉਹ ਆਪੇ ਰੁਕ ਜਾਣਗੇ ਜਦੋਂ ਉਹਨੂੰ ਪਤਾ ਹੈ ਕਿ ਸਾਡੇ 'ਤੇ ਪੂਰੀ ਕਾਨੂੰਨੀ ਕਾਰਵਾਈ ਹੋਊਗੀ। ਜੇ ਜਦ ਜਦੋਂ ਅਸੀਂ ਕਿਤੇ ਨਾ ਕਿਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ, ਤਾਂ ਇੱਕ ਘਟਨਾ ਤੋਂ ਬਾਅਦ ਦੂਜੀ ਘਟਨਾ ਵਾਪਰਦੀ ਹੈ। ਸੋ ਇਹਨੂੰ ਰੋਕਣ ਲਈ ਸਰਕਾਰਾਂ ਨੂੰ ਇੱਕ ਨਿਰਪੱਖ ਹੈ ਜਿਹੜਾ ਉਹ ਰੋਲ ਅਦਾ ਕਰਨਾ ਚਾਹੀਦਾ।